ਗੁਰਦਾਸਪੁਰ ਦੇ ਪਿੰਡ ਕਿਲਾ ਨੱਥੂ ਸਿੰਘ ਦਾ ਰਹਿਣ ਵਾਲਾ ਨੌਜਵਾਨ ਪ੍ਰੇਮਪਾਲ 2013 ਵਿੱਚ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਸਾਊਦੀ ਅਰਬ ਗਿਆ ਸੀ ਅਤੇ ਇੱਕ ਕੰਪਨੀ ਵਿੱਚ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਸੀ। ਇੱਕ ਦਿਨ ਪੰਜਾਬ ਦੇ ਕੁਝ ਲੜਕਿਆਂ ਨੇ ਉਸ ਦੇ ਟਰੱਕ 'ਚੋਂ ਸਮਾਨ ਚੋਰੀ ਕਰ ਲਿਆ, ਪਰ ਕੰਪਨੀ ਨੇ ਉਸ ਤੇ ਹੀ ਚੋਰੀ ਦਾ ਇਲਜ਼ਾਮ ਲਗਾਉਂਦੇ ਹੋਏ ਜੇਲ੍ਹ ਕਰਵਾ ਦਿੱਤੀ। ਹੁਣ 5 ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਵੀ ਉਸ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ ਅਤੇ ਸਾਊਦੀ ਅਰਬ ਦੀ ਸਰਕਾਰ ਵੱਲੋਂ ਲਗਭਗ 45 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪੀੜਤ ਪਰਿਵਾਰ ਲੀਡਰਾਂ ਤੇ ਸਰਕਾਰਾਂ ਦੇ ਹਾੜੇ ਕੱਢ ਰਿਹਾ ਹੈ।
ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਅੱਜ ਤੋਂ 2 ਸਾਲ 11 ਸਾਲ ਪਹਿਲੇ ਸਾਊਦੀ ਅਰਬ ਗਏ ਸੀ। 2 ਸਾਲ ਦਾ ਵੀਜ਼ਾ ਸੀ, ਵੀਜ਼ਾ ਖਤਮ ਹੋਣਾ ਸੀ, ਉਹ ਚੋਰੀ ਦੇ ਕੇਸ ਵਿੱਚ ਫੜੇ ਗਏ। 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ। ਰਿਹਾਅ ਨਹੀਂ ਕੀਤਾ ਗਿਆ, ਫਿਰ ਉਹਨਾਂ ਨੂੰ ਫਾਈਨ ਪਾ ਤਾ 45 ਲੱਖ ਰੁਪਈਆ। 45 ਲੱਖ ਰੁਪਈਆ ਸਰ ਅਸੀਂ ਕਿੱਥੋਂ ਭਰਨਾ? ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ, ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਡਿਆ ਵਾ। ਇਹਨਾਂ ਦਾ ਕਿੱਦਾਂ ਇਹਨਾਂ ਗੁਜ਼ਾਰਾ ਕਰਨਾ ਵਾ? ਇਹਨਾਂ ਨੂੰ ਸਰਕਾਰ ਅੱਗੇ ਇਹੋ ਹੀ ਬੇਨਤੀ ਆ, ਹਰਜਿੰਦਰ ਸਿੰਘ, ਸੁਖਜਿੰਦਰ ਸਿੰਘ ਰੰਧਾਵਾ ਅੱਗੇ ਇਹੋ ਹੀ ਬੇਨਤੀ ਆ ਕਿ ਇਹਨਾਂ ਨੂੰ ਰਿਹਾਅ ਕੀਤਾ ਜਾਵੇ।
ਭਾਈ, ਤੁਸੀਂ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਿਹੜੇ ਨਵੇਂ ਬਣੇ ਐਮਪੀ ਹੈ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਡੇ ਭਾਈ ਨੂੰ ਇੱਥੇ ਲਿਆਂਦਾ ਜਾਵੇ, ਸਾਊਦੀ ਅਰਬ ਵਿੱਚ ਨੇ।
ਕਦੋਂ ਫੜੇ ਗਏ ਤੇ ਕਾਹ 'ਚ ਫੜੇ ਗਏ ਇਹ?
ਇਹ ਚੋਰੀ ਦੇ ਕੇਸ ਵਿੱਚ ਫੜੇ ਗਏ ਸੀ।
ਕੀ ਚੋਰੀ ਕੀਤਾ ਸੀ?
ਚੋਰੀ, ਟਰੱਕ 'ਚ ਮਾਲ ਸੀ ਕੋਈ, ਉਹ ਚੋਰੀ ਕੀਤਾ ਗਿਆ। ਹਾਂਜੀ।
ਚੋਰੀ ਕਿਹਨੇ ਕੀਤਾ ਸੀ?
ਚੋਰੀ ਕਿਸੇ ਨੇ ਕੀਤਾ, ਉਹ ਕਲੇਮ ਸਾਰਾ ਇਹਨਾਂ 'ਤੇ ਪੈ ਗਿਆ।
ਤੇ ਇਹ ਨਾ ਬਾਹਰ ਗਏ ਸੀ ਕਿ 2013 ਵਿੱਚ, ਤੇ ਇਹ ਥੋੜ੍ਹੇ ਕੁ ਚਿਰ ਬਾਅਦ ਹੀ ਇਹ ਮਤਲਬ ਕਿ ਫਸ ਗਏ 2-3 ਮਹੀਨਿਆਂ ਬਾਅਦ ਚੋਰੀ ਦੇ ਕੇਸ 'ਚ। ਤੇ ਜਿਹਨੇ ਕੀਤੀ ਹੈ ਨਾ, ਉਹ ਵਾਪਸ ਆ ਗਿਆ ਦਾ, ਤੇ ਇਹ ਫਸਿਆ ਗਿਆ ਏ। ਤੇ ਇਹ ਫਸਿਆ ਗਿਆ ਤੇ ਅਸੀਂ ਮਤਲਬ ਕਿ ਸਾਊਦੀ ਅਰਬ ਗਿਆ ਜੱਦਾ ਸ਼ਹਿਰ ਵਿੱਚ।
ਕਾਹਦਾ ਕੰਮ ਕਰਦਾ ਉੱਥੇ?
ਉੱਥੇ ਡਰਾਈਵਰੀ ਕਰਦੇ ਸੀਗੇ। 2 ਕੁ ਮਹੀਨੇ ਕੀਤੀ ਆ ਤੇ ਫਿਰ ਫਸਿਆ ਗਿਆ ਆ। ਤੇ ਅਸੀਂ ਮਤਲਬ ਕਿ ਸਾਰਿਆਂ ਅੱਗੇ ਮਿੰਨਤਾਂ ਮੁੰਨਤਾਂ ਕੀਤੀਆਂ ਨੇ, ਭਗਵੰਤ ਮਾਨ ਨੂੰ ਵੀ ਕਿਹਾ, ਧਾਰੀਵਾਲ ਵਾਲੇ ਨੂੰ, ਸਰਬਜੀਤ ਨੂੰ ਤੇ ਦੋ ਤਿੰਨ ਜਣਿਆਂ ਹੋਰ ਨੂੰ ਕਿਹਾ, ਕਿਸੇ ਨੇ ਸੁਣਾਈ ਨਹੀਂ ਕੀਤੀ ਹੈਗੀ। ਤੇ ਅਸੀਂ ਹੁਣ ਕਿੱਦਾਂ ਗੁਜ਼ਾਰਾ ਕਰਨਾ ਆ? ਹਾਂ, ਮਿਹਨਤ ਕਰ ਕਰਕੇ ਨਿਆਣੇ ਪਾਲੇ ਆ, 11 ਸਾਲ ਹੋ ਗਏ ਆ ਫਸੇ ਨੂੰ। ਤੇ ਅਸੀਂ ਹਾਂਜੀ, ਸਜ਼ਾ ਹੋ ਗਈ ਹੈ ਪੂਰੀ ਤੇ ਉਹਨਾਂ ਨੇ ਸਾਨੂੰ ਫਾਈਨ ਪਾਇਆ ਹੈ 50 ਲੱਖ, 45 ਲੱਖ ਰੁਪਈਆ।
ਪੂਰੀ ਹੋ ਗਈ ਹੁਣ?
ਤੇ ਅਸੀਂ ਹੁਣ ਕਿੱਥੋਂ ਦੇਣਾ ਆ? ਗਰੀਬੀ ਵਿੱਚ ਤੇ ਆਪਾਂ ਮਤਲਬ ਕਿ ਰਹਿਣ ਡਏ ਆ ਤੇ ਇੰਨੇ ਪੈਸੇ ਆਪਾਂ ਕਿੱਦਾਂ ਭਰਨੇ ਆ?
ਸਜ਼ਾ ਪੂਰੀ ਹੋਈ ਨੂੰ ਕਿੰਨਾ ਚਿਰ ਹੋ ਗਿਆ?
ਸਜ਼ਾ ਪੂਰੀ ਹੋਏ ਨੂੰ ਸਾਲ ਕੁ ਹੋ ਹੀ ਗਿਆ ਆ ਹੁਣ, 10 ਸਾਲ ਹੋ ਗਏ ਸਜ਼ਾ ਨੂੰ ਤੇ ਸਾਲ ਹੋ ਗਿਆ ਉੱਦਾਂ ਵੀ ਹੁਣ। ਤੇ ਮਤਲਬ ਕੰਪਨੀ ਵਾਲੇ ਛੱਡਦੇ ਨਹੀਂ ਪਏ ਇਹਦੇ।
ਕੀ ਕਹਿੰਦੇ ਕੰਪਨੀ ਵਾਲੇ?
ਕੰਪਨੀ ਵਾਲੇ ਕਹਿੰਦੇ ਪੈਸੇ ਭਰੋ ਤੇ ਬੰਦਾ ਤੁਹਾਡਾ ਮਤਲਬ ਕਿ ਭੇਜ ਦਿੰਦੇ ਆ, ਕੱਲ੍ਹ ਹੀ ਭੇਜ ਦਿੰਦੇ ਆ। ਤੇ ਅਸੀਂ ਇੰਨੇ ਪੈਸੇ ਕਿੱਥੋਂ ਮਤਲਬ ਕਿ ਦੇਣੇ ਆ? ਮਿਹਨਤ ਕਰ ਕਰਕੇ ਤੇ ਨਿਆਣੇ ਪਾਲੇ ਆ।